ਸਤਿ ਸ਼੍ਰੀ ਅਕਾਲ, ਮੈਂ ਸੁਖਮੰਦਰ ਕੌਰ ਲੈ ਕੇ ਹਾਜ਼ਰ ਹਾਂ ਇੱਕ ਵੱਡੀ ਖਬਰ। ਤੁਸੀਂ ਸੁਣ ਰਹੇ ਹੋ ਆਜ਼ ਨਿਊਜ਼ ਵਾਲਾ। ਚੰਡੀਗੜ੍ਹ ਤੋਂ ਟਿਕਟ ਨਾ ਮਿਲਣ ਤੋਂ ਬਾਅਦ ਸਿੱਧੂ ਜੋੜਾ ਨਿਰਾਸ਼, ਖੁਦ ਨੂੰ ਦੱਸਿਆ ਪਾਵਰਲੈਸ ਕਪਲ। ਚੰਡੀਗੜ੍ਹ ਤੋਂ ਟਿਕਟ ਕੱਟੇ ਜਾਣ ਤੋਂ ਬਾਅਦ ਸਿੱਧੂ ਜੋੜਾ ਨਿਰਾਸ਼ ਹੈ। ਸਿੱਧੂ ਜੋੜੇ ਦੀ ਇਹ ਨਾਰਾਜ਼ਗੀ ਮੀਡੀਆ 'ਚ ਖੁੱਲ੍ਹ ਕੇ ਸਾਹਮਣੇ ਆਈ ਹੈ। ਸਿੱਧੂ ਜੋੜੇ ਨੇ ਖੁਦ ਨੂੰ ਪਾਵਰਲੈਸ ਕਪਲ ਦੱਸਿਆ ਹੈ। ਚੰਡੀਗੜ੍ਹ ਤੋਂ ਟਿਕਟ ਕੱਟੇ ਜਾਣ ਤੋਂ ਬਾਅਦ navjot kaur sidhu ਨੇ ਕਿਹਾ ਕਿ ਉਹ ਕਿਸੇ ਹੋਰ ਸੀਟ ਤੋਂ ਚੋਣ ਨਹੀਂ ਲੜੇਗੀ। ਬਠਿੰਡਾ ਸੀਟ ਤੋਂ ਚੋਣ ਲੜਨ ਦੀਆਂ ਖਬਰਾਂ ਵਿਚਾਲੇ ਮੈਡਮ ਸਿੱਧੂ ਨੇ ਕਿਹਾ ਕਿ ਉਹ ਬਠਿੰਡਾ ਤੋਂ ਚੋਣ ਨਹੀਂ ਲੜਨਗੇ। ਉਹਨਾਂ ਇਹ ਸਵਾਲ ਕੀਤਾ ਕਿ ਕਾਂਗਰਸ 'ਚ ਦੂਜੇ ਆਗੂਆਂ ਦੀਆਂ ਵੀ ਪਤਨੀਆਂ ਨੇ, ਉਹ ਕਿਉਂ ਨਹੀਂ ਬਠਿੰਡਾ ਤੋਂ ਚੋਣ ਲੜਦੀਆਂ? ਸੋ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਸੁਣਦੇ ਰਹੋ aajnewswala.com।